ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ, ਮੇਰੇ ਚੈਨਲ ਨੂੰ ਦੇਖਣ ਸੁਣਨ ਵਾਲੇ ਸਾਰੇ ਭੈਣ ਭਾਈਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਕਮੈਂਟਾਂ ਰਾਹੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ, ਮੈਨੂੰ ਬਹੁਤ ਬਹੁਤ ਖੁਸ਼ੀ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਤਾਂ ਕਿ ਮੈਂ ਨਵੇਂ ਤੋਂ ਨਵਾਂ ਗੀਤ ਲੈ ਕੇ ਤੁਹਾਡੇ ਸਾਹਮਣੇ ਆਉਂਦੀ ਰਹਾਂ, ਤਾਂ ਕਿ ਆਪਣਾ ਵਿਰਸਾ ਜਿਹੜਾ ਇਹ ਅਲੋਪ ਨਾ ਹੋ ਸਕੇ। ਸੋ ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ, ਇਹ ਇੱਕ ਪਤੀ ਪਤਨੀ ਦੇ ਪਿਆਰ ਦਾ ਗੀਤ ਹੈ। ਪਤੀ ਨੌਕਰ ਜਾਂਦਾ ਹੈ ਤਾਂ ਪਤਨੀ ਉਹਦੇ ਨਾਲ ਕੀ ਗੱਲਾਂ ਕਰਦੀ ਹੈ, ਉਹਨੂੰ ਕੀ ਕਹਿੰਦੀ ਹੈ, ਤੇ ਇਹ ਤੁਸੀਂ ਗੀਤ ਰਾਹੀਂ ਸੁਣੋ, ਸਾਰਾ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਭਲੀਏ ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਕੁਮਲਾਇਆ, ਵੇ ਬੂਟਾ ਕਾਹੇ ਕੁਮਲਾਇਆ। ਮੈਂ ਤੈਨੂੰ ਦੱਸਦਾ ਭਲੀਏ ਨੀ ਬੂਟਾ ਪਾਣੀ ਨਾ ਪਾਇਆ, ਨੀ ਬੂਟੇ ਪਾਣੀ ਨਾ ਪਾਇਆ। ਨੈਣਾ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਆਇਆ, ਵੇ ਪਾਣੀ ਹੰਝੂਆਂ ਦਾ ਆਇਆ। ਪਾਣੀ ਹੰਝੂਆਂ ਦਾ ਆਇਆ ਵੇ ਬੂਟੇ ਛੱਡੀਆਂ ਨੇ ਲਗਰਾਂ, ਵੇ ਬੂਟੇ ਛੱਡੀਆਂ ਨੇ ਲਗਰਾਂ। ਬੂਟੇ ਛੱਡੀਆਂ ਨੇ ਲਗਰਾਂ ਵੇ, ਵੇ ਮੈਂ ਮੰਜਾ ਛਾਵੇਂ ਡਾਇਆ, ਵੇ ਮੈਂ ਮੰਜਾ ਛਾਵੇਂ ਡਾਇਆ।
ਮੈਂ ਮੰਜਾ ਛਾਵੇਂ ਡਾਹਿਆ ਵੇ, ਵੇ ਸੁਪਨੇ 'ਚ ਨੌਕਰ ਆਇਆ, ਵੇ ਸੁਪਨੇ 'ਚ ਨੌਕਰ ਆਇਆ। ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦਰ ਪਿਆਰੀ, ਵੇ ਸਾਨੂੰ ਨੀਂਦਰ ਪਿਆਰੀ। ਮੈਂ ਤੁਰ ਜਾਊਂਗਾ ਗੋਰੀਏ ਨੀ, ਨੀ ਤੂੰ ਸੁੱਤੀ ਰਹੀਂ ਸੁਖਾਲੀ, ਨੀ ਤੂੰ ਸੁੱਤੀ ਰਹੀਂ ਸੁਖਾਲੀ। ਮਰ ਜਾਵੇ ਜੰਮੂ ਦਾ ਗੱਡ ਵੇ, ਜੀਹਨੇ ਰੇਲੇ ਚੜ੍ਹਾਇਆ ਵੇ, ਜੀਹਨੇ ਰੇਲੇ ਚੜ੍ਹਾਇਆ। ਮਰ ਜਾਣ ਜੰਮੂ ਦੀਆਂ ਗੋਰੀਆਂ ਵੇ, ਵੇ ਜਿਨ੍ਹਾਂ ਨੌਕਰ ਤੂੰ ਲਾਇਆ, ਵੇ ਜਿਨ੍ਹਾਂ ਨੌਕਰ ਤੂੰ ਲਾਇਆ। ਤੂੰ ਨੌਕਰ ਹੋ ਗਿਆ ਵੇ, ਵੇ ਸਾਨੂੰ ਸੱਸੀ ਵਸ ਪਾਇਆ, ਵੇ ਸਾਨੂੰ ਸੱਸੀ ਵਸ ਪਾਇਆ। ਸੱਸ ਮੈਨੂੰ ਮਾਰੇ ਝਿੜਕਾਂ ਵੇ, ਵੇ ਸਾਡਾ ਚਿਹਰਾ ਕੁਮਲਾਇਆ, ਵੇ ਸਾਡਾ ਚਿਹਰਾ ਕੁਮਲਾਇਆ। ਤੂੰ ਛੇਤੀ ਆ ਜਾ ਨੌਕਰਾ ਵੇ, ਤੈਨੂੰ ਦਿਲ ਦਾ ਹਾਲ ਸੁਣਾਵਾਂ ਵੇ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਨਾ ਉਧਰ ਗੋਰੀਏ ਨੀ, ਨੀ ਮੈਂ ਛੁੱਟੀਆਂ ਲੈ ਕੇ ਛੇਤੀ ਘਰ ਆਵਾਂ, ਮੈਂ ਛੁੱਟੀਆਂ ਲੈ ਕੇ ਛੇਤੀ ਘਰ ਆਵਾਂ।